ਤੁਹਾਡੀ ਪੈਨਸ਼ਨ ਕੱਟੀ ਜਾਊਗੀ। ਸੋ ਬਹੁਤ ਹੀ ਘਟੀਆ ਤੇ ਹਾਸੋਹੀਣੀ ਗੱਲ ਹੈ ਵੀ ਆਂਗਣਵਾੜੀ ਵਰਕਰ ਕੋਲੇ ਨਾ ਤਾਂ ਕੋਈ ਅਥਾਰਟੀ ਹੈਗੀ ਹੈ, ਨਾ ਕੁਛ ਹੋਰ ਹੈ। ਆਂਗਣਵਾੜੀ ਵਰਕਰ ਦੇ ਕਿਸਾਨਾਂ ਦੇ ਨਾਲ ਕਿਉਂ ਜਾ ਕੇ ਤੁਸੀਂ ਉਹਨਾਂ ਦਾ ਪੰਗਾ ਪਵਾਉਂਦੇ ਹੋ? ਮੈਂ ਜਿਹੜੀ ਕਹਿੰਦੀ, ਇਹ ਗੱਲ ਕਹਿੰਦੀ, ਆਂਗਣਵਾੜੀ ਵਰਕਰ ਕਿਸਾਨ ਤੇ ਮਜ਼ਦੂਰ ਦੀਆਂ ਧੀਆਂ, ਤੁਸੀਂ ਉਹਨਾਂ ਨੂੰ ਕਿਉਂ ਇਹ ਗੱਲਾਂ ਕਰਦੇ ਹੋ? ਮੈਂ ਤਾਂ ਸਭ ਪਹਿਲਾਂ ਮੈਂ ਇਹ ਵੀ ਕਹਿੰਦੀ ਵੀ ਡੀਸੀ ਵੀ ਕਿਉਂ ਜਾ ਕੇ ਕਵੇ, ਕਿਉਂ ਐਸਡੀਐਮ ਜਾ ਕੇ ਖੇਤਾਂ ਦੇ ਵਿੱਚ ਇਹ ਕਵੇ ਕਿ ਪਰਾਲੀ ਨੂੰ ਅੱਗ ਨਾ ਲਾਓ? ਤੁਸੀਂ ਉਹਨਾਂ ਨੂੰ ਸਾਧਨ ਦਿਓ ਨਾ, ਉੱਥੇ ਜਾ ਕੇ ਸਾਧਨ ਲੈ ਕੇ ਖੜਨ।
ਇੰਨਾ ਸਮਾਨ ਰੁੜ ਗਿਆ, ਫਸਲਾਂ ਨਸ਼ਟ ਹੋ ਗਈਆਂ, ਘਰ ਨਸ਼ਟ ਹੋ ਗਏ, ਪਸ਼ੂ ਨਸ਼ਟ ਹੋ ਗਏ, ਸੰਦ ਰੁੜ ਗਏ। ਜੇ ਸਾਡੇ ਕਿਸਾਨਾਂ ਨੇ ਉਹ ਘਾਟਾ ਝੱਲ ਲਿਆ ਨਾ, ਤੇ ਸਾਨੂੰ ਇਹਦੇ ਨਾਲ ਵੀ ਕੋਈ ਫਰਕ ਨਹੀਂ।
ਗੱਲ ਦਾ ਜਵਾਬ ਦੇਵਾਂਗੇ। ਜੇ ਸਰਕਾਰ ਨੇ ਕਿਸਾਨਾਂ ਨੂੰ ਅੱਗ ਲਾਉਣ ਤੋਂ ਰੋਕਣਾ, ਪਹਿਲਾਂ ਕੋਰਟ ਦੀਆਂ ਹਦਾਇਤਾਂ ਆਪ ਮੰਨਣ। ਪਹਿਲੀ ਗੱਲ ਤਾਂ ਮੁਕਤਸਰ ਜ਼ਿਲ੍ਹਾ ਇਹੋ ਜਿਹਾ ਜਿਹਦੇ ਵਿੱਚ ਸੇਮ ਦਾ ਏਰੀਆ, ਉੱਥੇ ਕਿਸੇ ਵੀ ਕੀਮਤ ਦੇ ਵਿੱਚ ਗੱਠਾਂ ਨਹੀਂ ਵੱਜਦੀਆਂ, ਮਲਚਿੰਗ ਨਹੀਂ ਹੁੰਦੀ, ਉੱਥੇ ਹਰ ਹਾਲਤ ਅੱਗ ਲਾਉਣੀ ਪੈਂਦੀ ਹੈ। ਕੀ ਇਹਨਾਂ ਕੋਲੇ, ਇਹਨਾਂ ਖੇਤੀਬਾੜੀ ਦੇ ਕੋਲੇ ਅੰਕੜੇ ਹੈ ਕਿਹੜੇ ਕਿਹੜੇ ਏਰੀਏ ਇਹ ਨੇ?
ਐਸਡੀਐਮ ਗਿੱਦੜਬਾਹਾ ਦੇ ਵੱਲੋਂ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਗਿਆ ਹੈ। ਐਸਡੀਐਮ ਗਿੱਦੜਬਾਹਾ ਦੇ ਵੱਲੋਂ ਚਿੱਠੀ ਜਾਰੀ ਕਰਕੇ ਆਂਗਣਵਾੜੀ ਵਰਕਰਾਂ ਅਤੇ ਸੁਪਰਵਾਈਜ਼ਰਾਂ ਦੀ ਡਿਊਟੀ ਲਾਉਣ ਦੇ ਲਈ ਹੁਕਮ ਜਾਰੀ ਕੀਤੇ ਨੇ ਕਿ ਉਹ ਹਰ ਪਿੰਡ ਜਾ ਕੇ, ਹਰ ਘਰ ਜਾ ਕੇ ਲੋਕਾਂ ਨੂੰ ਪਰਾਲੀ ਜਲਾਉਣ ਨੂੰ ਲੈ ਕੇ ਅਗਾਹ ਕਰਨ। ਜੋ ਵੀ ਕੋਈ ਪਰਾਲੀ ਨੂੰ ਅੱਗ ਲਾਵੇਗਾ ਤਾਂ ਉਸ ਸੰਬੰਧਿਤ ਵਿਅਕਤੀ ਤੇ ਉਸ ਦੇ ਪਰਿਵਾਰ ਦੇ ਮੈਂਬਰ ਜੋ ਵੀ ਸਰਕਾਰ ਦੇ ਵੱਲੋਂ ਪੈਨਸ਼ਨ ਸਕੀਮ ਪ੍ਰਾਪਤ ਕਰਦੇ ਨੇ ਤੇ ਉਹਨਾਂ ਦੀ ਤੁਰੰਤ ਪੈਨਸ਼ਨ ਬੰਦ ਕਰ ਦਿੱਤੀ ਜਾਵੇਗੀ ਤੇ ਇਸ ਦੇ ਨਾਲ ਹੀ ਪੈਨਸ਼ਨ ਤੋਂ ਇਲਾਵਾ ਜੋ ਵੀ ਸਕੀਮ ਦਾ ਲਾਭ ਉਹ Punjab ਸਰਕਾਰ ਤੋਂ ਲੈ ਰਹੇ ਨੇ, ਉਹ ਸਾਰੀਆਂ ਸਕੀਮਾਂ ਬੰਦ ਕਰ ਦਿੱਤੀਆਂ ਜਾਣਗੀਆਂ।
ਕੱਢੀ ਹੈ ਵੀ ਸਹੂਲਤਾਂ ਬੰਦ ਕਰਾਂਗੇ ਅਸੀਂ।
ਹਾਂ, ਇਹ ਹਾਂ ਇਹ ਵੀ ਗੱਲ ਹੈਗੀ ਹੈ ਕਿ ਜਿਹੜਾ ਛੋਟਾ ਕਿਸਾਨ ਆ ਢਾਈ ਏਕੜ ਵਾਲਾ, ਉਹਦੀ ਪੈਨਸ਼ਨ ਲੱਗੀ, ਉਹਦੇ ਬੱਚਿਆਂ ਦੀ ਪੈਨਸ਼ਨ ਲੱਗੀ ਜਾਂ ਵਿਧਵਾ ਲੇਡੀ ਦੀ ਪੈਨਸ਼ਨ ਲੱਗੀ ਹੈ, ਵੀ ਉਹਨੂੰ ਹੀ ਧਮਕਾਉਣ ਦੀਆਂ ਗੱਲਾਂ। ਤੇ ਇੱਥੇ ਤਾਂ ਮੈਂ ਵੀ ਕਹਿਣਾ ਚਾਹੁੰਦੀ ਹਾਂ, ਚਲੋ ਜਿਹੜਾ ਪੈਸੇ ਵਾਲਾ ਕਿਸਾਨ ਆ ਉਹਨੇ ਤਾਂ ਆਪਦਾ ਬੇਲਰ ਵੀ ਲਿਆਂਦਾ ਹੋਊਗਾ, ਕੋਈ ਗੰਢਾ ਵੀ ਬਣਾ ਲੂਗਾ, ਪਰਾਲੀ ਵੀ ਇਕੱਠੀ ਕਰ ਲੂ, ਵੀ ਸਭ ਤੋਂ ਮਾਰ ਜਿਹੜੀ ਹੈਗੀ ਉਹ ਛੋਟੇ ਕਿਸਾਨ 'ਤੇ ਹੀ ਪੈ ਰਹੀ ਹੈਗੀ ਆ। ਤਾਂ ਇਹ ਇਹ ਵੀ ਉਹਨਾਂ ਨੂੰ ਕਿਸਾਨ ਮਾਰੂ ਨੀਤੀ ਹੈ ਜਾਂ ਗਰੀਬ ਮਾਰੂ ਨੀਤੀ ਹੈ, ਇਹ ਬਹੁਤ ਜਿਹੜੀ ਸਰਕਾਰ ਹੈ ਨਾ, ਇਹ ਕਹਿ ਕੇ ਕੁਛ ਹੋਰ ਆਏ ਸੀਗੇ, ਕਰ ਕੁਛ ਹੋਰ ਰਹੇ ਆ। ਕਿਸਾਨ ਦੇ ਨਾਲ ਬਾਈ ਦੀਆਂ ਬਾਈ ਫਸਲਾਂ ਤੇ ਐਮ ਐਸ ਪੀ ਦੇਣ ਦੀ ਗੱਲ ਕਰਕੇ ਆਏ ਸੀ, ਪਰਾਲੀ ਦੇ ਘੋਲ ਬਣਾਏ ਸੀ, ਅਸੀਂ ਇਹਨਾਂ ਨੂੰ ਅਸੀਂ ਕਿਸਾਨ ਦੇ ਨਾਲ ਖੜ੍ਹੇ ਹਾਂ, ਪਰਾਲੀ ਨੂੰ ਅਸੀਂ ਜਿਹੜਾ ਅੱਗ ਨਹੀਂ ਲਾਉਣ ਦੇਣੀ, ਅਸੀਂ ਇਹਨਾਂ ਲਈ ਸਾਧਨ ਪ੍ਰੋਵਾਈਡ ਕਰਾਂਗੇ। ਸੋ ਇਹ ਬਹੁਤ ਝੂਠੇ ਨਿਕਲੇ ਆ। ਤੇ ਹੁਣ ਤਾਂ ਕਮੀਨੇਪਣ ਦੀ ਹੱਦ ਹੋ ਗਈ ਵੀ ਤੁਸੀਂ ਆਂਗਣਵਾੜੀ ਵਰਕਰ ਨੂੰ ਤੋਰ ਰਹੇ ਹੈਗੇ ਹੋ ਕਿ ਉਹ ਕਿਸਾਨਾਂ ਨੂੰ ਜਾ ਕੇ ਸਮਝਾਉਣਗੀਆਂ। ਇਹ ਆਂਗਣਵਾੜੀ ਵਰਕਰ ਦੀ ਜੋਬ। ਦੇਖੋ, ਮੈਂ ਤਾਂ ਇਹ ਗੱਲ ਕਹਿਣ ਲੱਗੇ ਮੈਨੂੰ ਸ਼ਰਮ ਆਉਂਦੀ ਹੈ, ਸਰਕਾਰ ਨੂੰ ਭੋਰਾ ਸ਼ਰਮ ਨਹੀਂ ਆਈ ਇਸ ਗੱਲ ਦੀ ਵੀ ਅਸੀਂ ਕਿਸਾਨਾਂ ਦੀਆਂ ਧੀਆਂ, ਠੀਕ ਹੈ, ਅਸੀਂ ਮਜ਼ਦੂਰਾਂ ਦੀਆਂ ਧੀਆਂ, ਉਹ ਸਾਡੇ ਮਾਂ ਪਿਓ ਹੈਗੇ, ਸਾਡੇ ਪਾਲਣਹਾਰ ਹੈ, ਅਸੀਂ ਉਹਨਾਂ ਨੂੰ ਸਮਝਾਵਾਂਗੇ ਜਿਹੜੀ ਅਸੀਂ ਉਹਨਾਂ ਦਾ ਦਿੱਤਾ ਖਾਂਦੇ ਹਾਂ, ਠੀਕ ਹੈ। ਤੇ ਸਾਡੇ ਜਿਹੜੇ ਸਾਡੇ ਇਹ ਕਹਿ ਲਓ ਵੀ ਸਾਡੇ ਪਹਿਲਾਂ ਤਾਂ ਸਾਡੇ ਬੱਚੇ ਪੁਲਿਸ 'ਚ ਹੁੰਦੇ ਆ, ਉਹ ਆਪਦੇ ਉਹਨਾਂ ਆਪਦੇ ਚਾਚੇ ਤਾਇਆਂ ਨੂੰ ਕੁਟਾਉਂਦੇ ਆ, ਉਹਨਾਂ ਜਿਹੜੇ ਕਿਸਾਨ ਧਰਨੇ ਮੁਜ਼ਾਹਰੇ ਕਰਦੇ ਆ। ਤੇ ਹੁਣ ਤੁਸੀਂ ਜਿਹੜੀਆਂ ਉਹਨਾਂ ਦੀਆਂ ਧੀਆਂ ਨੂੰ, ਉਹਨਾਂ ਦੀਆਂ ਨੂੰਹਾਂ ਨੂੰ ਉਹਨਾਂ ਦੇ ਸਾਹਮਣੇ ਕਿਸਾਨਾਂ ਦੇ ਖੜੇ ਕਰਦੇ ਹੋ। ਆਂਗਣਵਾੜੀ ਯੂਨੀਅਨ ਇਸ ਗੱਲ ਦਾ ਵਿਰੋਧ ਕਰਦੀ, ਅਸੀਂ ਕਵਾਂਗੇ ਨਹੀਂ, ਅਸੀਂ ਜਾਵਾਂਗੇ ਨਹੀਂ ਹੈਗੇ। ਕਿਉਂ ਅਸੀਂ ਜਾਵਾਂਗੇ, ਕਿਉਂ ਅਸੀਂ ਕਵਾਂਗੇ? ਅਸੀਂ ਕਿਸਾਨਾਂ ਦੇ ਨਾਲ ਖੜੀਏ ਹਾਂ। ਸਰਕਾਰ ਜ਼ਬਰਦਸਤੀ ਆਂਗਣਵਾੜੀ ਵਰਕਰ ਨੂੰ ਨਹੀਂ ਭੇਜ ਸਕਦੀ, ਨਾ ਆਂਗਣਵਾੜੀ ਵਰਕਰ ਜਾਣਗੀਆਂ। ਮੈਂ ਇਹਦੇ 'ਚ ਇਹ ਵੀ ਕਹਿਣਾ ਚਾਹੁੰਦੀ ਵੀ ਸਰਕਾਰ ਨੇ ਤੇ ਤੋਂ ਪਹਿਲਾਂ ਵੀ ਦੋ ਮਹੀਨੇ ਹੋ ਗਏ ਸਰਕਾਰ ਨੂੰ, ਜਦੋਂ ਪਰਾਲੀ ਦਾ ਮਸਲਾ ਆ ਗਿਆ ਕਿ ਪਰਾਲੀ ਸਾੜਨੀ ਹੈ, ਉਦੋਂ ਇਹੀ ਭਗਵੰਤ ਮਾਨ ਕਹਿੰਦਾ ਸੀਗਾ ਕਿ ਤੁਸੀਂ ਲੋਕਾਂ ਨੂੰ ਉਹਨਾਂ ਦੇ ਸਾਧਨ ਦਿਓ, ਉਹਨਾਂ ਕੋਲ ਸਾਧਨ ਹੋਣ, ਪਰਾਲੀ ਬਣਾਉਣ ਦੀਆਂ ਗੰਢਾਂ ਹੋਣ, ਮਸ਼ੀਨਾਂ ਹੋਣ, ਉਹਨਾਂ ਨੂੰ ਸਬਸਿਡੀ ਦਿਓ ਤਾਂ ਜੋ ਉਹਦਾ ਉਹਨਾਂ ਨੂੰ ਪੈਸੇ ਦਿਓ, ਉਹ ਆਪਦਾ ਪ੍ਰਬੰਧ ਕਰ ਸਕਣ। ਪਰ ਹੁਣ ਉਹ ਸਾਰੀਆਂ ਗੱਲਾਂ ਸੈਕੰਡਰੀ ਹੋ ਗਈਆਂ, ਉਹਨਾਂ ਗੱਲਾਂ ਨੂੰ ਇਹ ਭੁੱਲ ਗਈ ਹੈ ਸਰਕਾਰ ਵੀ ਜਦੋਂ ਲੋਕਾਂ ਦੀ ਮਦਦ ਕਰਨੀ ਹੈ, ਮਦਦ ਨਹੀਂ ਕਰਨੀ ਕਿਸਾਨ ਦੀ, ਉਹਨੂੰ ਲੋੜ ਹੈ। ਤਾਂ ਜੇ ਹੁਣ ਅੱਜ ਇੱਦਾਂ ਦੇ ਹਾਲਾਤ ਬਣ ਗਏ ਤਾਂ ਅੱਜ ਇਹਨਾਂ ਨੇ ਸਭ ਤੋਂ ਜਿਹੜਾ ਸਭ ਤੋਂ ਥੱਲੜਾ, ਮੈਂ ਕਹਿੰਦੀ ਆਂਗਣਵਾੜੀ ਵਰਕਰ ਇੱਕ ਸੋਸ਼ਲ ਵਰਕਰ ਆ, ਵੀ ਇਹ ਮੁਲਾਜ਼ਮ ਵੀ ਨਹੀਂ, ਵੀ ਜਿਹੜਾ ਸਭ ਤੋਂ ਥੱਲੜੇ ਵਾਲਾ ਮੁਲਾਜ਼ਮ ਕਹਿ ਲਓ ਜਾਂ ਇੱਕ ਵਰਕਰ ਕਹਿ ਲਓ, ਉਹਨੂੰ ਤੁਸੀਂ ਇਹ ਕਹਿ ਤਾ ਵੀ ਤੁਸੀਂ ਜਾਓ, ਤੁਹਾਡੇ ਡੀ ਸੀ ਵੀ ਲੱਗੇ ਹੋਏ ਆ, ਤੁਹਾਡੇ ਐਸ ਡੀ ਐਮ ਵੀ ਲੱਗੇ ਹੋਏ ਆ, ਸਾਰੀ ਪੁਲਿਸ ਲੱਗੀ ਹੋਈ ਹੈ, ਵੀ ਹੁਣ ਕਿਸਾਨ ਖੇਤ ਦੇ ਵਿੱਚ ਜੇ ਚਾਹ ਵੀ ਕਰੇ ਨਾ ਉੱਥੇ ਖੜ੍ਹ ਕੇ ਤਾਂ ਧੂੰਆਂ ਨਿਕਲੇ ਤਾਂ ਉਹ ਕਹਿੰਦੇ ਅੱਗ ਲੱਗ ਗਈ, ਉੱਥੇ ਪਹੁੰਚ ਜਾਂਦੇ ਆ। ਤਾਂ ਆਂਗਣਵਾੜੀ ਵਰਕਰ ਦਾ ਜਿਹੜਾ ਰੋਲ ਹੈਗਾ ਉਹ ਕੋਈ ਇਸ ਤਰ੍ਹਾਂ ਦਾ ਰੋਲ ਨਹੀਂ ਹੈਗਾ ਕਿ ਸੋਸ਼ਲ ਵਰਕਰ ਹੈਗੇ ਆ, ਉਹਨਾਂ ਨੇ ਆਪਦਾ ਜਿਹੜਾ ਬੱਚਿਆਂ ਤੱਕ ਉਹਨਾਂ ਦਾ ਮਤਲਬ ਹੈ, ਕਿਸਾਨਾਂ ਨੂੰ ਉਹ ਕੀ ਕਹਿਣਗੀਆਂ ਜਾ ਕੇ, ਜਿਹੜੇ ਤੁਹਾਡੇ ਅਫਸਰ ਹੈ ਉਹ ਬੈਠੇ ਆ ਕਹਿਣ ਵਾਸਤੇ। ਸੋ ਇਹ ਬਹੁਤ ਘਟੀਆ ਗੱਲ ਹੈ ਇਹ ਕਹਿੰਦੇ ਆ ਵੀ ਆਂਗਣਵਾੜੀ ਵਰਕਰ ਉਹਨਾਂ ਨੂੰ ਜਾ ਕੇ ਕਹਿਣ, ਕਿਉਂਕਿ ਸਾਡਾ ਜਿਹੜਾ ਮਹਿਕਮਾ ਹੈ ਨਾ ਉਹ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਦਾ, ਤੇ ਉਹਨਾਂ ਉਹਨਾਂ ਰਾਹੀਂ ਲੱਗਦੀ ਪੈਨਸ਼ਨ। ਇਹ ਸਿਰਫ ਕਿਸਾਨ ਨੂੰ ਡਰਾਉਣਾ ਚਾਹੁੰਦੇ ਆ। ਆਂਗਣਵਾੜੀ ਵਰਕਰ ਉਹਨਾਂ ਨੂੰ ਜਾ ਕੇ ਗੱਲ ਕਵੇ ਵੀ ਜੇ ਤੁਸੀਂ ਪਰਾਲੀ ਨੂੰ ਅੱਗ ਲਾਈ ਤਾਂ ਤੁਹਾਡੀ ਪੈਨਸ਼ਨ ਕੱਟੀ ਜਾਊਗੀ। ਸੋ ਬਹੁਤ ਹੀ ਘਟੀਆ ਤੇ ਹਾਸੋਹੀਣੀ ਗੱਲ ਹੈ ਵੀ ਆਂਗਣਵਾੜੀ ਵਰਕਰ ਕੋਲੇ ਨਾ ਤਾਂ ਕੋਈ ਅਥਾਰਟੀ ਹੈਗੀ ਆ, ਨਾ ਕੁਛ ਹੋਰ ਹੈ। ਆਂਗਣਵਾੜੀ ਵਰਕਰ ਦੇ ਕਿਸਾਨਾਂ ਦੇ ਨਾਲ ਕਿਉਂ ਜਾ ਕੇ ਤੁਸੀਂ ਉਹਨਾਂ ਦਾ ਪੰਗਾ ਪਵਾਉਂਦੇ ਹੋ? ਮੈਂ ਜਿਹੜੀ ਕਹਿੰਦੀ ਇਹ ਗੱਲ ਕਹਿੰਦੀ, ਆਂਗਣਵਾੜੀ ਵਰਕਰ ਕਿਸਾਨ ਤੇ ਮਜ਼ਦੂਰ ਦੀਆਂ ਧੀਆਂ, ਤੁਸੀਂ ਉਹਨਾਂ ਨੂੰ ਕਿਉਂ ਇਹ ਗੱਲਾਂ ਕਰਦੇ ਹੋ? ਮੈਂ ਤਾਂ ਸਭ ਪਹਿਲਾਂ ਮੈਂ ਇਹ ਵੀ ਕਹਿੰਦੀ ਵੀ ਡੀ ਸੀ ਵੀ ਕਿਉਂ ਜਾ ਕੇ ਕਵੇ, ਕਿਉਂ ਐਸ ਡੀ ਐਮ ਜਾ ਕੇ ਖੇਤਾਂ ਦੇ ਵਿੱਚ ਇਹ ਕਵੇ ਕਿ ਪਰਾਲੀ ਨੂੰ ਅੱਗ ਨਾ ਲਾਓ? ਤੁਸੀਂ ਉਹਨਾਂ ਨੂੰ ਸਾਧਨ ਦਿਓ ਨਾ, ਉੱਥੇ ਜਾ ਕੇ ਸਾਧਨ ਲੈ ਕੇ ਖੜਨ, ਉਹਨਾਂ ਦੇ ਉਹਨਾਂ ਦੀ ਪਰਾਲੀ ਦੀਆਂ ਗੰਢਾਂ ਬਣਾਉਣ ਜਾਂ ਉਹਨਾਂ ਦੀ ਹੈਲਪ ਕਰਨ। ਜਿਹੜਾ ਨਾਲੇ ਘੋਲ ਬਣਾਇਆ ਸੀ ਦਿੱਲੀ, ਉਹ ਕਿੱਧਰ ਗਿਆ? ਉਹ ਘੋਲ ਲਿਆ ਕੇ ਦੇਣ ਨਾ ਹੁਣ ਝਾੜੂ ਵਾਲੇ ਵੀ ਆਹ ਲਓ ਭਾਈ ਘੋਲ ਛਿੜਕੋ ਖੇਤਾਂ ਦੇ ਵਿੱਚ ਤੇ ਪਰਾਲੀ ਨੂੰ ਤੁਸੀਂ ਡਿਸਟਰੋਏ ਕਰੋ ਤੇ ਇੱਥੇ ਕਣਕ ਬੀਜੋ, ਕਿਉਂਕਿ ਜੋ ਖੜੀ ਪਰਾਲੀ ਦੇ ਵਿੱਚ ਵੀ ਕਣਕ ਬੀਜਦੇ ਆ, ਕਣਕ ਨੂੰ ਸੁੰਡੀ ਪੈ ਜਾਂਦੀ ਹੈ, ਉਹ ਵੀ ਕਾਮਯਾਬ ਨਹੀਂ ਹੈਗੀ ਗੱਲ। ਸੋ ਇਹ ਬਹੁਤ ਘਟੀਆ ਤੇ ਹਾਸੋਹੀਣੀ ਗੱਲ ਹੈ ਜਿਹੜੀ ਸਰਕਾਰ ਕਰ ਰਹੀ ਹੈ ਵੀ ਇਹ ਬਿਲਕੁਲ ਨੀਚੇ ਪੱਧਰ ਤੇ ਗਿਰ ਗਏ ਆ ਜਿਹੜੀਆਂ ਕੰਮਾਂ ਕਰਦੇ। ਦੱਸੋ ਗਰੀਬ ਦੀ, ਇੱਕ ਛੋਟੇ ਕਿਸਾਨ ਦੀ ਪੈਨਸ਼ਨ ਕੱਟ ਦਾਂਗੇ ਅਸੀਂ, ਉਹਦੇ ਬੱਚੇ ਦੀ ਪੈਨਸ਼ਨ ਕੱਟ ਦਿਆਂਗੇ, ਅੰਗਹੀਣ ਦੀ ਪੈਨਸ਼ਨ ਕੱਟ ਦਿਆਂਗੇ, ਵੀ ਇੰਨੀ ਘਟੀਆ ਸਰਕਾਰ ਹੈ, ਇਹ ਸ਼ਬਦ ਨਹੀਂ ਹੈਗੇ ਇਹਨਾਂ ਵਾਸਤੇ ਕੋਈ।
ਲੱਗਦਾ ਕਿ ਇਹ ਜਿਸ ਤਰ੍ਹਾਂ ਦੇ ਨਾਲ ਹੁਣ ਸਹੂਲਤ।
ਐਸਡੀਐਮ ਸਾਹਿਬ ਦੀ ਜਿਹੜਾ ਫਰਮਾਨ ਜਾਰੀ ਹੋਇਆ ਉਹ ਅਸੀਂ ਚੰਗੀ ਤਰ੍ਹਾਂ ਸੁਣ ਵੀ ਲਿਆ, ਵੇਖ ਵੀ ਲਿਆ, ਤੇ ਅਸੀਂ ਤਾਂ ਰੋਜ਼ ਹੀ ਉਸ ਚੀਜ਼ ਨੂੰ ਭਾਖਦੇ ਵੀ ਹਾਂ। ਉਹਦੀ ਵੀ ਮਜਬੂਰੀ, ਐਸਡੀਐਮ ਸਰਕਾਰ ਦਾ ਨੌਕਰ ਹੈ, ਉਹ ਜਿਵੇਂ ਉੱਤੋਂ ਉਹਨੂੰ ਆਰਡਰ ਵੱਡੇ ਅਫਸਰਾਂ ਨੇ ਕਰਤੇ, ਉਹਨੇ ਥੱਲੇ ਉਹਨੂੰ ਫਾਰਵਰਡ ਕਰਤਾ। ਆਂਗਣਵਾੜੀ ਵਰਕਰਾਂ ਵਿਚਾਰੀਆਂ ਕੀ ਕਹਿਣਗੀਆਂ? ਫਰਜ਼ ਤਾਂ ਇਹ ਬਣਦਾ ਐਸਡੀਐਮ ਸਾਹਿਬ, ਤੁਸੀਂ ਇੱਕ ਕੰਮ ਕਰੋ, ਤੁਸੀਂ ਦਸ ਮਿੰਟ ਟਾਈਮ ਕੱਢ ਕੇ ਆ ਜਾਓ, ਆਪਾਂ ਕਿਸੇ ਵੀ ਵਾਹਨ ਦੇ ਵਿੱਚ ਖੜ ਜਾਂਗੇ, ਤੁਸੀਂ ਮਹਿਕਮੇ ਸੰਬੰਧਿਤ ਸੱਦ ਲਿਓ, ਐਗਰੀਕਲਚਰ ਨੂੰ ਉੱਥੇ ਬੁਲਾ ਲਿਓ, ਪਰਾਲੀ ਵੱਢੀ ਪਈ ਹੈ, ਉਹ ਸਾਨੂੰ ਐਸਟੀਮੇਟ ਲਾ ਕੇ ਦੱਸ ਦੇਣ ਵੀ ਅਸੀਂ ਕਿੰਨੇ ਦਿਨਾਂ ਦੇ ਵਿੱਚ ਤੁਹਾਡਾ ਵਾਹਨ ਵਿਹਲਾ ਕਰ ਦਿਆਂਗੇ। ਇੱਕ ਗੱਲ।
ਦੂਜੀ ਗੱਲ, ਜਿਹੜੀਆਂ ਇਹ ਗੱਠਾਂ ਬਣਵਾਉਂਦੇ ਆ, ਜਿਹੜੀਆਂ ਇਹਨਾਂ ਦੇ ਉੱਤੇ ਬੇਲਰ ਅਤੇ ਗੱਠਾਂ ਵਾਲੀਆਂ ਮਸ਼ੀਨਾਂ ਚੱਲਦੀਆਂ, ਉਹ ਹਰੇਕ ਵਾਹਨ ਦੇ ਵਿੱਚ ਪਹੁੰਚਦੀਆਂ ਨਹੀਂ, ਕਿਉਂਕਿ ਮੁਕਤਸਰ ਜ਼ਿਲ੍ਹਾ ਤਕਰੀਬਨ ਅੱਸੀ ਪਰਸੈਂਟ ਸੇਮ ਪ੍ਰਭਾਵਿਤ ਹੈ। ਜਿੱਥੇ ਖੁੱਬ ਕੇ ਮਸ਼ੀਨਾਂ ਝੋਨਾ ਵੱਢਦੀਆਂ, ਉੱਥੇ ਗੱਠਾਂ ਵੀ ਨਹੀਂ ਬਣਾਈਆਂ ਜਾ ਸਕਦੀਆਂ। ਐਸਡੀਐਮ ਨੂੰ ਬਿਆਨ ਦੇਣ ਤੋਂ ਪਹਿਲਾਂ ਨਾ ਆਪਦੇ ਅਫਸਰਾਂ ਨਾਲ ਗੱਲ ਕਰਕੇ ਇੱਕ ਵਾਰੀ ਰਿਐਲਿਟੀ ਚੈੱਕ ਜ਼ਰੂਰ ਕਰ ਲੈਣੀ ਚਾਹੀਦੀ ਹੈ।
ਪੱਤਰ ਦੇ ਵਿੱਚ ਇਹ ਵੀ ਲਿਖਿਆ ਗਿਆ,
ਤੁਹਾਨੂੰ ਲੱਗਦਾ ਕਿ ਐਸਡੀਐਮ ਆਪਦੇ ਕੋਲੋਂ ਬਿਆਨ ਅਜਿਹੇ ਕਰ ਸਕਦੇ?
ਨਹੀਂ, ਬਿਲਕੁਲ ਨਹੀਂ, ਐਸਡੀਐਮ ਨੇ ਕੋਈ ਬਿਆਨ ਨਹੀਂ ਦਿੱਤਾ। ਐਸਡੀਐਮ ਨੇ ਤਾਂ ਗਾਂਹ ਉਹਨਾਂ ਦਾ ਹੁਕਮ ਫਾਰਵਰਡ ਕੀਤਾ, ਉਹਨੇ ਗਾਂਹ ਥੱਲੇ ਫਾਰਵਰਡ ਕਰਤਾ। ਉਹ ਵਿਚਾਰੀਆਂ ਪਿੰਡਾਂ 'ਚ ਤੁਰੀਆਂ ਫਿਰਨਗੀਆਂ ਵੀ ਜਵਾਕ ਨਾ ਪੜ੍ਹ ਜਾਣ। ਜੇ ਜਵਾਕ ਪੜ੍ਹ ਗਏ, Punjab ਨੂੰ ਅਕਲ ਆਜੂ, ਮੱਤ ਆਜੂ। ਆਂਗਣਵਾੜੀ ਵਰਕਰਾਂ ਨੇ ਸਕੂਲ ਛੱਡ ਕੇ ਜਾਣਗੀਆਂ ਨਾ, ਕੋਈ ਵੱਖਰਾ ਮਹਿਕਮਾ ਤਾਂ ਉਹਨਾਂ ਕੋਲ ਹੈ ਨਹੀਂ। ਤੇ ਸਿਰਫ ਇਹ ਕਹਾਣੀਆਂ ਜਿਨ੍ਹਾਂ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਕਿਸਾਨ ਦੇ ਇਹ ਹਮਾਇਤੀ ਹੈ, ਕਿਸਾਨ ਦੀ ਕਿਸਾਨ ਦੀ ਇਹ ਜੇ ਮੁਸ਼ਕਲਾਂ ਤਕਲੀਫਾਂ ਸਮਝਣੀਆਂ ਚਾਹੁੰਦੇ ਆ, ਇਹਨਾਂ ਦਾ ਫਰਜ਼ ਬਣਦਾ ਰਿਐਲਿਟੀ ਨੂੰ ਚੈੱਕ ਕਰਨ, ਉਦੋਂ ਬਾਅਦ ਉਹਨਾਂ ਨੂੰ ਦੇਣ ਸੁਵਿਧਾ ਸਹੂਲਤਾਂ। ਜੇ ਫਿਰ ਕੋਈ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤੇ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਤੇ ਉਸ ਗੱਲ ਦੇ ਆਪ ਤੁਹਾਡੇ ਸਾਹਮਣੇ ਮੈਂ ਉਸ ਬੰਦੇ ਨੂੰ ਡਾਟੂੰਗਾ ਵੀ ਇਹ ਤੂੰ ਕੀਤਾ ਤਾਂ ਕੀਤਾ ਕਿਉਂ ਹੈ।
ਕਿਵੇਂ ਦੇਖਦੇ ਹੋ ਕਿ ਅਜਿਹੇ ਜਿਹੜੇ ਸਰਕਾਰਾਂ ਦੇ ਕੰਮ ਪਰ ਹੁਣ
ਕਿਵੇਂ
ਆਂਗਣਵਾੜੀ ਵਰਕਰਾਂ ਦੇ ਨਾਲੋਂ ਖੇਤੀਬਾੜੀ ਮਹਿਕਮੇ ਦੇ ਵਿੱਚ ਬੰਦੇ ਇਹਨਾਂ ਦੇ ਕੋਲੇ ਹੈਗੇ ਆ, ਉਹਨਾਂ ਨੂੰ ਭੇਜਣ ਵਾਹਣਾਂ ਦੇ ਵਿੱਚ, ਜ਼ਿਮੀਂਦਾਰਾਂ ਨੂੰ ਉੱਥੇ ਜਾ ਕੇ ਉਹ ਮੋਟੀਵੇਸ਼ਨ ਦੇਣ ਵੀ ਆਹ ਤੇਰਾ ਝੋਨਾ ਵੱਢਿਆ ਪਿਆ, ਆਹ ਚੱਕ ਮਸ਼ੀਨ, ਪਰਾਲੀ ਦੀਆਂ ਗੱਠਾਂ ਬਣਾ ਤੇ ਅਸੀਂ ਰਿਸਪੌਂਸੀਬਲ ਆ, ਤੇਰਾ ਸਮਾਨ ਚੁਕਾਵਾਂਗੇ। ਜਦੋਂ ਉਹਨਾਂ ਦਾ ਕੋਟਾ ਪੂਰਾ ਹੋ ਜਾਂਦਾ, ਉਹ ਗੱਠਾਂ ਵਾਹਣ ਦੇ ਵਿੱਚ ਹੀ ਪਈਆਂ ਰਹਿ ਜਾਂਦੀਆਂ, ਜਿਹੜੀਆਂ ਅਸੀਂ ਨਾ ਚੱਕ ਸਕਦੇ ਹਾਂ। ਜੇ ਅਸੀਂ ਚੱਕ ਕੇ ਕਿਸੇ ਗੁੱਠ ਦੇ ਵਿੱਚ ਉਹਨਾਂ ਨੂੰ ਰੱਖਦੇ ਵੀ ਹਾਂ ਤਾਂ ਉੱਥੇ ਹਜ਼ਾਰਾਂ ਚੂਹਾ ਪੈਦਾ ਹੋ ਜਾਂਦਾ। ਕੁੱਲ ਮਿਲਾ ਕੇ ਫਾਹੇ ਕਿਸਾਨ ਨੂੰ ਤੇ ਮਜ਼ਦੂਰ ਨੂੰ ਚੜਾਉਣਾ ਤੇ ਅਸੀਂ ਤਾਂ ਭਰਾਵਾ ਚੜ੍ਹੇ ਹੀ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਨਾ ਪਰਚਿਆਂ ਦਾ, ਨਾ ਕੁਛ ਦਾ, ਨਾ ਪੈਨਸ਼ਨਾਂ ਦਾ। ਜਿੱਥੇ ਇੰਨਾ ਸਮਾਨ ਰੁੜ ਗਿਆ, ਫਸਲਾਂ ਨਸ਼ਟ ਹੋ ਗਈਆਂ, ਘਰ ਨਸ਼ਟ ਹੋ ਗਏ, ਪਸ਼ੂ ਨਸ਼ਟ ਹੋ ਗਏ, ਸੰਦ ਰੁੜ ਗਏ, ਜੇ ਸਾਡੇ ਕਿਸਾਨਾਂ ਨੇ ਉਹ ਘਾਟਾ ਝੱਲ ਲਿਆ ਨਾ ਤੇ ਸਾਨੂੰ ਇਹਦੇ ਨਾਲ ਵੀ ਕੋਈ।
ਫਰਮਾਇਆ ਗਿਆ ਕਿ ਆਂਗਨਵਾੜੀ ਵਰਕਰਾਂ ਤੇ ਸੁਪਰਵਾਈਜ਼ਰਾਂ, ਜ਼ਿਮੀਂਦਾਰਾਂ ਨੂੰ ਜਾਗਰੂਕ ਕਰਨ ਕਿ ਉਹ ਪਰਾਲੀ ਨਾ ਸਾੜਨ।
ਦੇਖੋ, ਐਸਡੀਐਮ ਸਾਹਿਬ ਦੀ ਜਿਹੜਾ ਫਰਮਾਨ ਜਾਰੀ ਹੋਇਆ ਉਹ ਅਸੀਂ ਚੰਗੀ ਤਰ੍ਹਾਂ ਸੁਣ ਵੀ ਲਿਆ, ਵੇਖ ਵੀ ਲਿਆ ਤੇ ਅਸੀਂ ਤਾਂ ਰੋਜ਼ ਹੀ ਉਸ ਚੀਜ਼ ਨੂੰ ਭਾਖਦੇ ਵੀ ਹਾਂ। ਉਹਦੀ ਵੀ ਮਜਬੂਰੀ, ਐਸਡੀਐਮ ਸਰਕਾਰ ਦਾ ਨੌਕਰ ਹੈ, ਉਹ ਜਿਵੇਂ ਉੱਤੋਂ ਉਹਨੂੰ ਆਰਡਰ ਵੱਡੇ ਅਫਸਰਾਂ ਨੇ ਕਰਤੇ, ਉਹਨੇ ਥੱਲੇ ਉਹਨੂੰ ਫਾਰਵਰਡ ਕਰਤਾ। ਆਂਗਣਵਾੜੀ ਵਰਕਰਾਂ ਵਿਚਾਰੀਆਂ ਕੀ ਕਹਿਣਗੀਆਂ? ਫਰਜ਼ ਤਾਂ ਇਹ ਬਣਦਾ ਐਸਡੀਐਮ ਸਾਹਿਬ, ਤੁਸੀਂ ਇੱਕ ਕੰਮ ਕਰੋ, ਤੁਸੀਂ ਦਸ ਮਿੰਟ ਟਾਈਮ ਕੱਢ ਕੇ ਆ ਜਾਓ, ਆਪਾਂ ਕਿਸੇ ਵੀ ਵਾਹਨ ਦੇ ਵਿੱਚ ਖੜ ਜਾਂਗੇ, ਤੁਸੀਂ ਮਹਿਕਮੇ ਸੰਬੰਧਿਤ ਸੱਦ ਲਿਓ, ਐਗਰੀਕਲਚਰ ਨੂੰ ਉੱਥੇ ਬੁਲਾ ਲਿਓ, ਪਰਾਲੀ ਵੱਢੀ ਪਈ ਹੈ, ਉਹ ਸਾਨੂੰ ਐਸਟੀਮੇਟ ਲਾ ਕੇ ਦੱਸ ਦੇਣ ਵੀ ਅਸੀਂ ਕਿੰਨੇ ਦਿਨਾਂ ਦੇ ਵਿੱਚ ਤੁਹਾਡਾ ਵਾਹਨ ਵਿਹਲਾ ਕਰ ਦਿਆਂਗੇ। ਇੱਕ ਗੱਲ। ਦੂਜੀ ਗੱਲ, ਜਿਹੜੀਆਂ ਇਹ ਗੱਠਾਂ ਬਣਵਾਉਂਦੇ ਆ, ਜਿਹੜੀਆਂ ਇਹਨਾਂ ਦੇ ਉੱਤੇ ਬੇਲਰ ਅਤੇ ਗੱਠਾਂ ਵਾਲੀਆਂ ਮਸ਼ੀਨਾਂ ਚੱਲਦੀਆਂ, ਉਹ ਹਰੇਕ ਵਾਹਨ ਦੇ ਵਿੱਚ ਪਹੁੰਚਦੀਆਂ ਨਹੀਂ, ਕਿਉਂਕਿ ਮੁਕਤਸਰ ਜ਼ਿਲ੍ਹਾ ਤਕਰੀਬਨ ਅੱਸੀ ਪਰਸੈਂਟ ਸੇਮ ਪ੍ਰਭਾਵਿਤ ਹੈ। ਜਿੱਥੇ ਖੁੱਬ ਕੇ ਮਸ਼ੀਨਾਂ ਝੋਨਾ ਵੱਢਦੀਆਂ, ਉੱਥੇ ਗੱਠਾਂ ਵੀ ਨਹੀਂ ਬਣਾਈਆਂ ਜਾ ਸਕਦੀਆਂ। ਐਸਡੀਐਮ ਨੂੰ ਬਿਆਨ ਦੇਣ ਤੋਂ ਪਹਿਲਾਂ ਨਾ ਆਪਦੇ ਅਫਸਰਾਂ ਨਾਲ ਗੱਲ ਕਰਕੇ ਇੱਕ ਵਾਰੀ ਰਿਐਲਿਟੀ ਚੈੱਕ ਜ਼ਰੂਰ ਕਰ ਲੈਣੀ ਚਾਹੀਦੀ ਹੈ।
ਪੱਤਰ ਦੇ ਵਿੱਚ ਇਹ ਵੀ ਲਿਖਿਆ ਗਿਆ,
ਤੁਹਾਨੂੰ ਲੱਗਦਾ ਕਿ ਐਸਡੀਐਮ ਆਪਦੇ ਕੋਲੋਂ ਬਿਆਨ ਅਜਿਹੇ ਕਰ ਸਕਦੇ?
ਨਹੀਂ, ਬਿਲਕੁਲ ਨਹੀਂ, ਐਸਡੀਐਮ ਨੇ ਕੋਈ ਬਿਆਨ ਨਹੀਂ ਦਿੱਤਾ। ਕਹਾਣੀਆਂ ਜਿਨ੍ਹਾਂ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਕਿਸਾਨ ਦੇ ਇਹ ਹਮਾਇਤੀ ਹੈ, ਕਿਸਾਨ ਦੀ ਕਿਸਾਨ ਦੀ ਇਹ ਜੇ ਮੁਸ਼ਕਲਾਂ ਤਕਲੀਫਾਂ ਸਮਝਣੀਆਂ ਚਾਹੁੰਦੇ ਆ, ਇਹਨਾਂ ਦਾ ਫਰਜ਼ ਬਣਦਾ ਰਿਐਲਿਟੀ ਨੂੰ ਚੈੱਕ ਕਰਨ, ਉਦੋਂ ਬਾਅਦ ਉਹਨਾਂ ਨੂੰ ਦੇਣ ਸੁਵਿਧਾ ਸਹੂਲਤਾਂ। ਜੇ ਫਿਰ ਕੋਈ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤੇ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਤੇ ਉਸ ਗੱਲ ਦੇ ਆਪ ਤੁਹਾਡੇ ਸਾਹਮਣੇ ਮੈਂ ਉਸ ਬੰਦੇ ਨੂੰ ਡਾਟੂੰਗਾ ਵੀ ਇਹ ਤੂੰ ਕੀਤਾ ਤਾਂ ਕੀਤਾ ਕਿਉਂ ਹੈ।
ਕਿਵੇਂ ਦੇਖਦੇ ਹੋ ਕਿ ਅਜਿਹੇ ਜਿਹੜੇ ਸਰਕਾਰਾਂ ਦੇ ਕੰਮ, ਪਰ ਹੁਣ ਉਹ ਜਿਵੇਂ ਆਂਗਣਵਾੜੀ ਵਾਲਿਆਂ ਦੀ ਡਿਊਟੀ ਲਾਤੀ ਜਾਂ ਮਾਸਟਰਾਂ ਦੀ ਡਿਊਟੀ ਲਾਤੀ, ਤਾਂ ਪ੍ਰਮਾਣ ਆ ਜਿਹੜੇ ਸਾਹਮਣੇ ਆ ਰਹੇ ਹੈਗੇ ਆ, ਸਾਨੂੰ ਚਾਹੀਦਾ ਸੀਗਾ ਕਿ ਜਿਹੜੀ ਇਹ ਪਰਾਲੀ ਦਾ ਹੱਲ।
ਕਿਵੇਂ
ਆਂਗਣਵਾੜੀ ਵਰਕਰਾਂ ਦੇ ਨਾਲੋਂ ਖੇਤੀਬਾੜੀ ਮਹਿਕਮੇ ਦੇ ਵਿੱਚ ਬੰਦੇ ਇਹਨਾਂ ਦੇ ਕੋਲੇ ਹੈਗੇ ਆ, ਉਹਨਾਂ ਨੂੰ ਭੇਜਣ ਵਾਹਣਾਂ ਦੇ ਵਿੱਚ, ਜ਼ਿਮੀਂਦਾਰਾਂ ਨੂੰ ਉੱਥੇ ਜਾ ਕੇ ਉਹ ਮੋਟੀਵੇਸ਼ਨ ਦੇਣ ਵੀ ਆ ਤੇਰਾ ਝੋਨਾ ਵੱਢਿਆ ਪਿਆ, ਆ ਚੱਕ ਮਸ਼ੀਨ, ਪਰਾਲੀ ਦੀਆਂ ਗੱਠਾਂ ਬਣਾ ਤੇ ਅਸੀਂ ਰਿਸਪੌਂਸੀਬਲ ਆ, ਤੇਰਾ ਸਮਾਨ ਚੁਕਾਵਾਂਗੇ। ਜਦੋਂ ਉਹਨਾਂ ਦਾ ਕੋਟਾ ਪੂਰਾ ਹੋ ਜਾਂਦਾ, ਉਹ ਗੱਠਾਂ ਵਾਹਣ ਦੇ ਵਿੱਚ ਹੀ ਪਈਆਂ ਰਹਿ ਜਾਂਦੀਆਂ, ਜਿਹੜੀਆਂ ਅਸੀਂ ਨਾ ਚੱਕ ਸਕਦੇ ਹਾਂ। ਜੇ ਅਸੀਂ ਚੱਕ ਕੇ ਕਿਸੇ ਗੁੱਠ ਦੇ ਵਿੱਚ ਉਹਨਾਂ ਨੂੰ ਰੱਖਦੇ ਵੀ ਹਾਂ।
ਪੈਨਸ਼ਨ ਹੈ, ਉਹ ਦੋ ਢਾਈ ਕਿੱਲਿਆਂ ਤੋਂ ਵੱਧ ਲੱਗਦੀ ਨਹੀਂ ਗੀ। ਦੋ ਢਾਈ ਕਿੱਲਿਆਂ ਦਾ ਫਾਰਮਰ ਦੱਸੋ ਕਿ ਮਸ਼ੀਨਰੀ ਵੱਡੀ ਲੈ ਲੂਗਾ, ਕੀ ਉਹ ਸੰਦ ਲੈ ਲੂਗਾ, ਕੀ ਉਹ ਖੇਤੀ ਕਰ ਲੂ ਵਿਚਾਰਾ? ਉਹਦੇ ਖਰਚੇ ਘਰ ਦੇ ਨਹੀਂ ਪੂਰੇ ਹੁੰਦੇ, ਦੋ ਢਾਈ ਕਿੱਲਿਆਂ ਨਾਲ ਤਾਂ ਬੱਚੇ ਚੱਲਦੀ, ਤੇ ਉਹ ਵਿਚਾਰਾ ਪਰਾਲੀ ਕਿੱਥੇ ਰੱਖੂਗਾ? ਜਾਂ ਤਾਂ ਜੋ ਸਰਕਾਰ ਦਾ ਹੁਕਮ ਮੁਤਾਬਕ, ਜੋ ਆਪਣੇ ਹਾਈ ਕੋਰਟ ਦਾ ਹੁਕਮ ਮੁਤਾਬਕ ਜੋ ਖਰਚਾ ਬਣਦਾ ਸਰਕਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਤੇ ਨਹੀਂ ਸਰਕਾਰ ਨੂੰ ਆਪ ਨੂੰ ਚਾਹੀਦਾ ਹੈ ਇਹਦਾ ਹੱਲ ਕੀਤਾ ਜਾਵੇ, ਚੰਗੀ ਮਸ਼ੀਨਰੀ ਦੇ ਕੇ ਤੇ ਹੱਲ ਕਰੇ। ਕੋਈ ਮਸ਼ੀਨਰੀ ਨਹੀਂ ਆਈ ਪਿੰਡਾਂ 'ਚ ਅਜੇ ਤੱਕ। ਮੈਂ ਖੁਦ ਆਪਦਾ
ਸਰਕਾਰ ਵਾਅਦੇ ਕਰ ਰਹੀ ਹੈ ਕਿ ਮਸ਼ੀਨਰੀ ਤੇ ਜਿਹੜੀ ਤੁਸੀਂ ਲੈ ਸਕਦੇ ਹੋ ਸਬਸਿਡੀ ਦੇ ਉੱਤੇ, ਇੱਦਾਂ ਦਾ ਹੈ?
ਕਿਵੇਂ ਜੀ?
ਸਰਕਾਰ ਕਹਿੰਦੀ ਹੈ ਵੀ ਤੁਸੀਂ ਅਹ, ਜਿਹੜੀ ਮਸ਼ੀਨਰੀ ਹੈ ਗੱਠਾਂ ਬਣਾਉਣ ਵਾਲੀ, ਪਰਾਲੀ ਦੀਆਂ ਗੱਠਾਂ ਬਣਦੀਆਂ ਜਾਂ ਉਹਨੂੰ ਅਹ, ਸਾਂਭ ਸੰਭਾਲ ਦੇ ਲਈ ਮਸ਼ੀਨਰੀ ਸੰਦ ਲੈ ਸਕਦੇ ਹੋ।
ਸਰ ਸਰ ਜੀ, ਛੋਟੇ ਜ਼ਿਮੀਂਦਾਰ ਦੇ ਵੱਸ ਤੋਂ ਬਾਹਰ ਕੰਮ ਜੀ, ਇੰਨਾ ਮਹਿੰਗਾ ਪ੍ਰੋਜੈਕਟ ਕਿੱਥੋਂ ਲੈ ਲੇਗਾ ਫਾਰਮਰ? ਹੁਣ ਮੈਂ ਆਪਦੀ ਗੱਲ ਕਰਦਾ ਸਰ, ਮੈਂ ਦਸ ਤਰੀਕ ਦਾ ਝੋਨਾ ਵੱਢਿਆ, ਵੱਢ ਕੇ ਤੋਲਿਆ ਪਿਆ, ਸਾਢੇ ਤੇਰਾਂ ਮੋਚਰ ਆਇਆ ਪਿਆ, ਇਹ ਚੱਕਣ ਨਹੀਂ ਆਏ। ਤੋਂ ਆਦੇ ਸਤਾਰਾਂ ਦਾ ਵੱਧ ਲੈਣਾ ਜੀ, ਸਾਢੇ ਤੇਰਾਂ ਤੋਂ ਚੱਕ ਲਓ ਪਹਿਲਾਂ, ਸਾਢੇ ਤੇਰਾਂ ਪਿਆ। ਅੱਛਾ, ਦੂਸਰੀ ਗੱਲ ਇਹ ਹੈ ਵੀ ਉਹਦੇ ਨੇ ਮੇਰੇ ਪਰਾਲੀ ਦਾ ਰੀਪਰ ਮੇਰਾ ਖੁਦ ਮਾਰਿਆ ਪਿਆ। ਮਸ਼ੀਨ ਵਾਲੇ ਨੂੰ ਮੈਂ ਸੱਦਿਆ ਸੀ ਵੀ ਆ ਕੇ ਮੇਰਾ ਇਕੱਠਾ ਬਣ ਜਾ, ਉਹ ਆਦਾ ਜੀ ਤੁਹਾਡੇ ਵਾਹਣ ਗਿੱਲੇ ਆ, ਦੋ ਢਾਈ ਫੁੱਟ ਤੇ ਪਾਣੀ ਆ, ਸਾਡਾ ਰੀਪਰ ਨਹੀਂ ਚੱਲਦੇ, ਸਾਡੀ ਮਸ਼ੀਨਾਂ ਨਹੀਂ ਚੱਲਦੀਆਂ। ਇਹ ਦੱਸੋ ਕੀ ਕਰੀਏ, ਦੱਸੋ ਹੱਲ ਉਹਦਾ ਕੀ ਕਰੀਏ ਜੀ? ਕਿਉਂਕਿ ਸਾਡੇ ਚੌਂਤਰਾ ਉਹਦੇ ਕਾਰਨ ਪਿੰਡ ਆ ਜਿਹੜਾ ਬੂੜਾ ਉਧਰ ਇਹ ਸੇਮ ਦਾ ਏਰੀਆ ਹੈ ਕੁਛ, ਇਹਦੇ ਵਿੱਚ ਸਰਕਾਰ ਨੂੰ ਕੋਈ ਥੋੜਾ ਜਿਹਾ ਦੱਸਣਾ ਮਿਲਣਾ ਚਾਹੀਦਾ।
ਅਹ, ਕਿਵੇਂ ਦੇਖਦੇ ਹੋ ਜਿਹੜਾ ਇਸ ਤਰ੍ਹਾਂ ਦੇ ਫਰਮਾਨ ਲਗਾਤਾਰ ਚਿੱਠੀਆਂ ਪੱਤਰ ਸਰਕਾਰੀ ਅਦਾਰੇ ਵੱਲੋਂ, ਸਰਕਾਰ ਵੱਲੋਂ ਜਾਰੀ ਕੀਤੇ ਜਾਂਦੇ ਆ?
ਕਿਵੇਂ ਜੀ?
ਜਿਹੜੇ ਅ, ਪੱਤਰ ਜਾਰੀ ਹੋਏ ਆ, ਜਿਸ ਤਰ੍ਹਾਂ ਗਿੱਦੜਬਾਹੇ ਜਾਰੀ ਹੋਇਆ, ਜੇ ਪ- ਕਿਸਾਨਾਂ ਦੇ ਉੱਤੇ ਮਾਮਲੇ ਦਰਜ ਹੋਣਗੇ, ਸਹੂਲਤਾਂ ਬੰਦ ਹੋ ਜਾਣਗੀਆਂ, ਸਰਕਾਰੀ ਸਹੂਲਤਾਂ ਜਿਵੇਂ।
ਦੇਖੋ ਜੀ, ਇਹ ਹਾਈ ਕੋਰਟ ਦੇ ਹੁਕਮ ਮੁਤਾਬਕ ਜੋ ਸਰਕਾਰ ਆਪਣ ਦੇਣਾ ਚਾਹੀਦਾ, ਮਸ਼ੀਨਰੀ ਹਮ ਇਹ ਕਰਨੀ ਚਾਹੀਦੀ ਹੈ। ਸਾਡਾ ਜੀ ਨਹੀਂ ਕਰਦਾ ਵੀ ਅੱਗ ਲਾਈਏ, ਕੋਈ ਸਾਡਾ ਸ਼ੌਂਕ ਨਹੀਂਗਾ, ਸਾਡੀ ਮਜਬੂਰੀ ਹੈ ਜੀ ਇਹ। ਠੀਕ ਹੈ ਸਰ, ਪਹਿਲਾਂ ਤਾਂ ਧੂੰਆਂ ਸਾਡੇ ਫੇਫੜਿਆਂ 'ਚ ਜਾਊਗਾ, ਬਾਅਦ 'ਚ ਜਾਊਗਾ ਬਾਕੀ ਵਿਚਾਰ।